ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Gurmehar boutique jakhal ਤੋਂ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਜੋ ਆਪਾਂ ਅੱਜ ਦਾ ਨਵਾਂ ਆਰਟੀਕਲ ਹੋਰ ਤੁਹਾਨੂੰ ਦਿਖਾਉਣ ਲੱਗੇ, ਉਹ ਸਾਰਾ ਕਾਟਨ ਦੇ ਸੂਟ ਰਹਿਣਗੇ, ਜੋ ਭੈਣਾਂ ਅਗਲੇ ਸੀਜ਼ਨ ਵਾਸਤੇ ਸੇਵ ਕਰਕੇ ਰੱਖ ਸਕਦੀਆਂ ਨੇਗੀਆਂ। ਬਹੁਤ ਸਾਰਿਆਂ ਤੋਂ ਲਾਈਨਿੰਗ ਵਾਲੇ ਸੂਟ ਨਹੀਂ ਪਾ ਸਕਦੀਆਂ, ਕਾਟਨ ਦੇ ਸੂਟ ਹੀ ਜ਼ਿਆਦਾਤਰ, ਕਿਉਂਕਿ ਆਪਣਾ ਜਿਹੜਾ ਸਮਰ ਦਾ ਸੀਜ਼ਨ ਹੁੰਦਾ ਉਹ ਬਹੁਤ ਜ਼ਿਆਦਾ ਲੰਬਾ ਹੁੰਦਾ, ਵਿੰਟਰ ਬਹੁਤ ਜ਼ਿਆਦਾ ਛੋਟਾ ਹੁੰਦਾ, ਇਸ ਲਈ ਇਹ ਸੂਟ ਆਪਾਂ ਨੂੰ ਜ਼ਿਆਦਾ ਜ਼ਰੂਰੀ ਜ਼ਿਆਦਾ ਚਾਹੀਦੇ ਹੁੰਦੇ ਨੇ। ਇਸ ਕਰਕੇ ਆਪਾਂ ਇਹ ਕਾਟਨ ਦੇ ਸੂਟ ਜੋ ਆਪਣੇ ਕੋਲ ਪਏ ਸੀਗੇ, ਉਹ ਡਿਸਕਾਊਂਟ ਪ੍ਰਾਈਸ ਦੇ ਵਿੱਚ ਦੇ ਰਹੇ ਹਾਂਗੇ ਤੁਹਾਨੂੰ। ਬਹੁਤ ਵਧੀਆ ਸੌਫਟ ਵਾਲਾ ਫੈਬਰਿਕ ਹੋਊਗਾ, ਕੋਈ ਕੰਪਲੇਂਟ ਨਹੀਂ ਫੈਬਰਿਕ ਦੀ, ਪ੍ਰਿੰਸੈਸ ਕਲੈਕਸ਼ਨ ਦਾ ਫੈਬਰਿਕ ਹੋਊਗਾ ਸਾਰਾ। ਤੇ ਇਹ ਦੇਖ ਸਕਦੇ ਹੋ ਤੁਸੀਂ, ਇਹਦੇ ਨਾਲ ਐਦਾਂ ਦੀ ਬਾਟਮ ਰਹੂਗੀ। ਇਹ ਸੂਟ ਜਿਹੜੇ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ, ਇਹ 6-600 ਰੁਪਏ ਦੇ ਨੇਗੇ। ਅਲੱਗ-ਅਲੱਗ ਪ੍ਰਾਈਜ਼ ਰਹਿਣਗੇ ਜੀ ਸਾਰੇ ਸੂਟਾਂ ਦੇ, ਇਹ ਨਹੀਂ ਵੀ ਇੱਕੋ ਹੀ ਪ੍ਰਾਈਜ਼ ਦੇ ਸੂਟ ਨੇ। ਮੈਂ ਤੁਹਾਨੂੰ ਨਾਲ ਹੁੰਦੇ ਦੱਸਦੀ ਰਹੂੰਗੀ। ਜੋ ਤੁਹਾਨੂੰ ਨਹੀਂ ਸਮਝ ਆਊਗਾ ਤਾਂ ਤੁਸੀਂ ਸਾਡੇ ਤੋਂ ਕੋਈ ਵੀ ਕੁਐਰੀਜ਼ ਹੈਗੀ WhatsApp ਦੇ ਉੱਤੇ ਪੁੱਛ ਸਕਦੇ ਹੋ। ਇਹ ਦੇਖੋ ਮਹਿੰਦੀ ਦਾ ਤੇ ਬਲੈਕ ਦਾ, ਤੇ ਉਸ ਤੋਂ ਬਾਅਦ ਆਪਣਾ ਫਿਰੋਜ਼ੀ ਦਾ ਮੈਚਿੰਗ ਸੂਟ ਰਹੂਗਾ। ਇਹ ਆਪਣੇ ਕੋਲੇ ਇਹ ਮਜੈਂਟਾ ਦਾ ਹੈਗਾ, ਕਿੰਨੇ ਸੋਹਣਾ ਫਲਾਵਰ ਬਣੇ ਹੋਏ ਨੇਗੇ, ਵੱਡੇ ਵੱਡੇ ਫਲਾਵਰਾਂ ਵਾਲਾ ਹੈਗਾ, ਲੋਟਸ ਦੇ ਫਲਾਵਰ ਬਣੇ ਹੋਏ ਨੇ, ਆਲ ਓਵਰ ਸੂਟ ਰਹੂਗਾ। ਇਹ ਡੈਂਟਿੰਗ ਵਾਲੇ ਨੇ, ਕਾਟਨ 'ਚ ਡੈਂਟਿੰਗ ਵਾਲੇ ਸੂਟ ਨੇਗੇ ਇਹ। ਇਹ ਵੀ ਸੇਮ ਹੀ ਪ੍ਰਾਈਸ ਤੁਹਾਨੂੰ ਦੇ ਰਹੇ ਹਾਂਗੇ ਅਸੀਂ। ਇਹ ਮੈਚਿੰਗ ਰਹੂਗਾ ਜੀ ਡੈਂਟਿੰਗ ਵਾਲਾ ਤੇ ਬਲੈਕ ਕਲਰ ਦਾ, ਇਹ ਵੀ ਲੋਟਸ ਫਲਾਵਰ ਬਣੇ ਹੋਏ ਨੇ ਵਿੱਚ ਬਿਗ ਬਿਗ, ਬਹੁਤ ਸੋਹਣਾ ਸੂਟ ਹੈਗਾ। ਤੇ ਉਸ ਤੋਂ ਬਾਅਦ ਇਹ ਸੈਵਾ ਬ੍ਰਾਂਡ ਦਾ ਹੈਗਾ। ਇਹ ਸੈਵਾ ਬ੍ਰਾਂਡ ਦਾ ਵੀ ਤੁਹਾਨੂੰ ਆਪਾਂ 600 ਰੁਪਏ ਦੇ ਵਿੱਚ ਹੀ ਦੇ ਰਹੇ ਹਾਂਗੇ। ਤੇ ਉਸ ਤੋਂ ਬਾਅਦ ਇੱਕ ਇਹ ਅੰਬੀਆਂ ਵਾਲਾ ਬਹੁਤ ਸੋਹਣਾ ਜਾਮਣੀ ਜਿਹਾ ਰੰਗ ਹੈ ਜੀ, ਇਹ ਲਵੈਂਡਰ ਜਿਹਾ ਕਲਰ ਹੈਗਾ। ਤੇ ਇਹ ਵੀ ਪਰਪਲ ਜਿਹਾ ਸ਼ੇਡ ਹੈਗਾ, ਪਰਪਲ ਸ਼ੇਡ ਵੀ ਆਪਾਂ ਇਸੇ ਕਲਰ 'ਚ ਦੇ ਰਹੇ ਹਾਂਗੇ। ਉਸ ਤੋਂ ਬਾਅਦ ਇੱਕ ਮਜੈਂਟਾ ਹੋਰ ਹੈ ਫਲਾਵਰ ਵਾਲਾ। ਪ੍ਰਿੰਸੈਸ ਕਲੈਕਸ਼ਨ ਦੇ ਸੂਟ ਰਹਿਣਗੇ ਜੀ ਸਾਰੇ। ਆ ਦੇਖੋ ਨਾਲ ਪੱਟੀ ਦੇਖ ਸਕਦੇ ਹੋ ਤੁਸੀਂ, ਪ੍ਰਿੰਸੈਸ ਕਲੈਕਸ਼ਨ ਦੇ ਸੂਟ ਰਹਿਣਗੇ, ਕੋਈ ਵੀ ਲੋਕਲ ਨਹੀਂ ਹੋਊਗਾ, ਸਾਰੇ ਬਹੁਤ ਵਧੀਆ ਸੂਟ ਰਹਿਣਗੇ, ਇਹ ਬਹੁਤ ਜ਼ਿਆਦਾ ਹੰਢਣਸਾਰ ਸੂਟ ਨੇਗੇ। ਤੇ ਉਸ ਤੋਂ ਬਾਅਦ ਆ ਗਿਆ ਬਰੀਕ ਪ੍ਰਿੰਟ 'ਚ ਮਸਟਰਡ ਕਲਰ, ਤੇ ਇਹ ਵੀ ਡੈਂਟਿੰਗ ਵਾਲਾ ਫਿਰੋਜ਼ੀ ਕਲਰ ਆ ਗਿਆ ਜੀ, ਡੈਂਟਿੰਗ ਵਾਲਾ ਫਿਰੋਜ਼ੀ ਕਲਰ ਆ ਗਿਆ। ਉਸ ਤੋਂ ਬਾਅਦ ਇੱਕ ਮਜੈਂਟਾ ਕਲਰ ਆ ਗਿਆ। ਇਹ ਜਿਹੜੇ ਸਾਰੇ ਸੂਟ ਤੁਹਾਨੂੰ ਦਿਖਾਏ ਨੇਗੇ, ਇਹ ਸਾਰੇ ਸੂਟਾਂ ਦਾ ਪ੍ਰਾਈਸ ਹੈਗਾ ਜਿਹੜਾ ਸੇਮ ਹੈ 600 ਰੁਪਇਆ। ਜੋ ਸੂਟ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ, ਐਡਵਾਂਸ ਪੇਮੈਂਟ ਰਹੂਗੀ। ਤੇ ਅਗਲੇ ਜੋ ਸੂਟ ਤੁਹਾਨੂੰ ਦਿਖਾਵਾਂਗੇ ਉਹ ਹੋਰ ਪ੍ਰਾਈਸ ਦੇ ਰਹਿਣਗੇ। ਤੇ ਜੋ ਅਗਲੇ ਸੂਟ ਦਿਖਾ ਰਹੇ ਹਾਂਗੇ ਤੁਹਾਨੂੰ ਆਪਾਂ, ਇਹ ਨੇ ਲਵਲੀਨ ਦੇ, ਲਵਲੀਨ ਦੇ ਫੈਬਰਿਕ ਰਹੂਗਾ, ਮੈਚਿੰਗ ਸੂਟ ਹੈ, ਦੇਖੋ ਕਿੰਨਾ ਸੋਹਣਾ ਹੈਗਾ। ਤੇ ਇਹਨਾਂ ਦਾ ਪ੍ਰਾਈਸ ਅਲੱਗ ਰਹੂਗਾ, ਉਹ 600 ਦੇ ਪ੍ਰਾਈਸ 'ਚ ਆਪਾਂ ਨੇ ਦਿੱਤੇ ਨੇਗੇ। ਇਹ ਵੀ ਲਵਲੀਨ ਦਾ ਹੈਗਾ ਵਾਈਟ ਵਾਲਾ, ਵੱਡੇ ਵੱਡੇ ਫਲਾਵਰ, ਬਹੁਤ ਸੋਹਣਾ ਗਰਲਿਸ਼ ਜਿਹਾ ਜੀ ਲੁੱਕ ਦੇ ਵਿੱਚ ਦੇ ਰਹੇ ਹਾਂਗੇ ਆਪਾਂ। ਇਹ ਜੋ ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਦਿਖਾ ਦਿੰਦੇ ਆਂਗੇ ਆਪਾਂ।
ਤੇ ਇਹ ਦੇਖੋ, ਲਵਲੀਨ ਦੇ ਰਹਿਣਗੇ ਇਹ। ਬਹੁਤ ਸੋਹਣੇ ਸੂਟ ਨੇਗੇ ਇਹ ਸਾਰੇ। ਇਹ ਸੂਟ ਲਵਲੀਨ ਦੇ ਨੇ ਜੀ। ਇਹ ਆਲ ਓਵਰ ਸੂਟ ਰਹੂਗਾ ਲਵਲੀਨ ਦਾ। ਪਹਿਲਾਂ ਆਪਾਂ ਨੇ 12-1200 ਦੇ ਵਿੱਚ ਵੀ ਸੇਲ ਕੀਤੇ ਨੇਗੇ ਜਿਹੜੇ ਆਲ ਓਵਰ ਸੂਟ ਸੀਗੇ। ਹੁਣ ਆਪਾਂ ਘੱਟ ਪ੍ਰਾਈਸ 'ਚ ਇਹ ਸਾਰੇ ਡਿਸਕਾਊਂਟ ਤੇ ਦਵਾਂਗੇ ਤੁਹਾਨੂੰ। ਤੇ ਇਹ ਵੀ ਲਵਲੀਨ ਦਾ ਹੈ ਜੀ, ਦੇਖ ਸਕਦੇ ਹੋ ਤੁਸੀਂ। ਤੇ ਇਹ ਗ੍ਰੇ ਕਲਰ ਦਾ ਮੈਚਿੰਗ ਸੂਟ ਰਹੂਗਾ ਲਵਲੀਨ ਦਾ। ਸਾਰਿਆਂ ਨਾਲ ਬਾਟਮਾਂ ਨੇਗੀਆਂ ਜਿਹੜੀਆਂ ਕੈਂਬਰਿਕ ਕਾਟਨ ਦੀਆਂ ਰਹਿਣਗੀਆਂ। ਕਿਸੇ ਨਾਲ ਵੀ ਆਪਾਂ ਪੰਜਾਬੀ ਕਾਟਨ ਦੀ ਸਲਵਾਰ ਨਹੀਂ ਲਗਵਾਉਂਦੇ ਹੈਗੇ। ਸਾਰਿਆਂ ਨਾਲ ਆਪਣੀਆਂ ਬਾਟਮਸ ਹੁੰਦੀਆਂ ਨੇਗੀਆਂ ਜਿਹੜੀਆਂ ਉਹ ਕੈਂਬਰਿਕ ਕਾਟਨ ਦੀਆਂ ਹੁੰਦੀਆਂ ਨੇ, ਜਿਹੜੇ ਮੈਚਿੰਗ ਸੂਟ ਹੁੰਦੇ ਨੇ। ਜਿਹੜੇ ਆਲ ਓਵਰ ਹੈਗੇ ਨੇ ਉਹ ਤਾਂ ਤੁਹਾਨੂੰ ਦੱਸੇ ਰਹੇ। ਇਹ ਰਾਮਟੈਕਸ ਦਾ ਇੱਕ ਸੂਟ ਰਹਿ ਗਿਆ ਆਪਣੇ ਕੋਲੇ, ਲਾਸਟ ਪੀਸ ਹੈ ਇਹ ਰਾਮਟੈਕਸ ਦਾ। ਤੇ ਇਹ ਵੀ ਲਵਲੀਨ ਦਾ ਆਲ ਓਵਰ ਸੂਟ ਹੈ। ਇਹ ਸੂਟ ਆਪਾਂ ਤੁਹਾਨੂੰ ਦੇ ਰਹੇ ਹਾਂ 800 ਰੁਪਏ ਦੇ ਵਿੱਚ। ਇਹ ਸਾਰੇ ਸੂਟਾਂ ਦਾ ਪ੍ਰਾਈਸ ਰਹੂਗਾ 800 ਰੁਪਏ। ਇਹ ਪਹਿਲਾਂ ਆਪਾਂ ਨੇ 12-1200 ਤੱਕ ਵੀ ਸੇਲ ਕੀਤੇ ਨੇ ਜੀ, ਹੁਣ ਇਹ ਆਪਾਂ 800 ਰੁਪਏ ਦੇ ਵਿੱਚ ਦੇ ਰਹੇ ਹਾਂ। ਤੇ ਨੈਕਸਟ ਤੁਹਾਨੂੰ ਹੋਰ ਦਿਖਾਉਣ ਲੱਗੇ ਹਾਂ ਜੀ। ਤੇ ਨੈਕਸਟ ਜੋ ਤੁਹਾਨੂੰ ਦਿਖਾਉਣ ਲੱਗਿਆ, ਇਹ ਹੈ ਰਸ਼ੀਆ ਬ੍ਰਾਂਡ ਦੇ ਸੂਟ। ਰਸ਼ੀਆ ਬ੍ਰਾਂਡ ਦੇ ਸੂਟ ਰਹਿਣਗੇ ਜੀ ਇਹ। ਨਾਲ ਮਸ਼ਲੀਨ ਦਾ ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ। ਖੋਲ ਕੇ ਨਹੀਂ ਦਿਖਾਵਾਂਗੇ, ਇਦਾਂ ਹੀ ਦਿਖਾਵਾਂਗੇ ਤੁਹਾਨੂੰ। ਤੇ ਇਹ ਰਸ਼ੀਆ ਬ੍ਰਾਂਡ ਦੇ ਸੂਟ ਰਹਿਣਗੇ, ਨਾਲ ਦੁਪੱਟਾ। ਆ ਦੇਖੋ, ਨਾਲ ਟੈਗ ਲੱਗੇ ਹੋਏ ਨੇ ਜੀ ਰਸ਼ੀਆ ਬ੍ਰਾਂਡ ਦੇ। ਕੋਈ ਵੀ ਲੋਕਲ ਸੂਟ ਨਹੀਂ ਹੋਊਗਾ। ਇੱਕ ਦੁਪੱਟਾ ਖੋਲ ਕੇ ਤੁਹਾਨੂੰ ਦਿਖਾ ਦਿੰਨੇ ਆਂਗੇ ਅਸੀਂ। ਇਹਦਾ ਖੁੱਲਾ ਡੁੱਲਾ ਪੂਰਾ ਦੁਪੱਟਾ ਰਹੂਗਾ ਜੀ 2.5 ਮੀਟਰ ਦਾ ਮਸ਼ਲੀਨ ਦਾ। ਇਹ ਇਹਦਾ ਦੁਪੱਟਾ ਰਹੂਗਾ ਮਸ਼ਲੀਨ ਦਾ। ਇਹਦੇ ਵਿੱਚ 3 ਕਲਰ ਅਵੇਲੇਬਲ ਹੈਗੇ ਨੇਗੇ ਆਪਣੇ ਕੋਲੇ ਰਸ਼ੀਆ ਵਾਲੇ ਦੇ ਵਿੱਚ। ਦੇਖ ਸਕਦੇ ਹੋ ਤੁਸੀਂ ਰਸ਼ੀਆ ਬ੍ਰਾਂਡ ਦੇ। ਇੱਕ ਇਹਦੇ ਵਿੱਚ ਪੀਚ ਪਿੰਕ ਜਿਹਾ ਕਲਰ ਹੈਗਾ, ਇੱਕ ਬਲੈਕ ਕਲਰ ਤੇ ਇੱਕ ਪਾਊਡਰ ਬਲੂ ਜਿਹਾ ਕਲਰ ਹੈਗਾ। ਇਹ ਤਿੰਨ ਕਲਰ ਇਹਦੇ ਵਿੱਚ ਆਪਣੇ ਕੋਲ ਹੈਗੇ ਨੇਗੇ। ਜਿਹੜਾ ਇਹ ਸੂਟਾਂ ਦਾ ਪ੍ਰਾਈਸ ਰਹੂਗਾ 1400 ਰੁਪਇਆ। 1400 ਰੁਪਏ ਇਹ ਸੂਟਾਂ ਦਾ ਪ੍ਰਾਈਸ ਰਹੂਗਾ ਜੀ। ਪਹਿਲਾਂ ਆਪਾਂ 16-1600 ਦੇ ਵਿੱਚ ਇਹ ਸੂਟ ਦਿੱਤੇ ਸੀ, ਹੁਣ ਆਪਾਂ ਇਹਨਾਂ ਨੂੰ 1400 ਦੇ ਵਿੱਚ ਦੇ ਰਹੇ ਹਾਂਗੇ। ਤੇ ਉਸ ਤੋਂ ਬਾਅਦ ਆਪਾਂ ਨੈਕਸਟ ਸੂਟ ਹੋਰ ਦਿਖਾਉਣ ਲੱਗੇ ਹਾਂ। ਇਹਨਾਂ ਦੇ ਵਿੱਚ ਪਿਓਰ ਦੇ ਦੁਪੱਟੇ ਰਹਿਣਗੇ ਜੀ। ਪਿਓਰ ਦੇ ਦੁਪੱਟੇ ਰਹਿਣਗੇ ਇਹਨਾਂ ਦੇ ਵਿੱਚ ਪੂਰੇ ਖੁੱਲੇ ਡੁੱਲੇ। ਇੱਕ ਦੁਪੱਟਾ ਖੋਲ ਕੇ ਦਿਖਾ ਦਿੰਦੇ ਆ ਜੀ, ਸਾਰੇ ਬਾਅਦ ਚ ਇਕੱਠੇ ਕਰਨੇ ਬਹੁਤ ਮੁਸ਼ਕਿਲ ਹੋ ਜਾਂਦੇ ਨੇਗੇ। ਪਿਓਰ ਦਾ ਦੁਪੱਟਾ ਰਹੂਗਾ। ਕਿੰਨਾ ਸੋਹਣਾ ਦੁਪੱਟਾ ਹੈਗਾ 2.5 ਮੀਟਰ ਦਾ, ਪੂਰਾ ਖੁੱਲਾ ਡੁੱਲਾ। ਤੇ ਇੱਕ ਸ਼ਰਟ ਤੁਹਾਨੂੰ ਦਿਖਾ ਦਿੰਨੇ ਹੈਗੇ ਖੋਲ ਕੇ। ਬਹੁਤ ਜ਼ਿਆਦਾ ਸੋਹਣਾ ਜਿਹੜਾ ਸੂਟ ਹੈਗਾ ਕਾਟਨ ਦਾ, ਬਹੁਤ ਜ਼ਿਆਦਾ ਸੌਫਟ ਵਾਲੀ ਫੈਬਰਿਕ ਹੈਗੀ, ਵਧੀਆ ਸੋਹਣਾ ਹੰਡਣਸਾਰ ਕੱਪੜੇ ਨੇ ਜੀ, ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਹੈਗੀ। ਬਹੁਤ ਸੋਹਣੇ ਸੂਟ ਨੇਗੇ। ਬੈਕ ਫਰੰਟ ਇਦਾਂ ਹੀ ਰਹੂਗਾ ਤੇ ਇਹ ਸਲੀਵਸ ਦੇ ਉੱਤੇ ਆ ਜਾਊਗਾ। ਤੇ ਉਸ ਤੋਂ ਬਾਅਦ ਨੈਕਸਟ ਸੂਟ ਇਹ ਹੈ ਜੀ। ਇਹ ਵੀ ਇਹਦੇ ਨਾਲ ਦਾ ਹੀ ਸੂਟ ਹੈਗਾ, ਇਹਦੇ ਨਾਲ ਵੀ ਪਿਓਰ ਦਾ ਦੁਪੱਟਾ ਰਹੂਗਾ।
ਤੇ ਥਰਡ ਸੂਟ ਇਹ ਹੈ, ਇਹਦੇ ਨਾਲ ਵੀ ਪਿਓਰ ਦਾ ਦੁਪੱਟਾ ਰਹੂਗਾ। ਇਹਦਾ ਥੋੜੀ ਪ੍ਰਿੰਟਿੰਗ ਦਾ ਫਰਕ ਹੈ। ਇਹ ਐਦਾਂ ਪ੍ਰਿੰਟਿੰਗ ਹੋਈ ਹੋਈ ਇਹਦੇ ਉੱਤੇ, ਉੱਤੋਂ ਪਲੇਨ ਰਹੂਗਾ ਇਹ, ਐਦਾਂ ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਸੋਹਣੇ ਸੂਟ ਨੇਗੇ ਇਹ ਪਿਓਰ, ਇਹਨਾਂ ਦੇ ਨਾਲ ਜੋ ਦੁਪੱਟੇ ਨੇਗੇ ਇਹ ਪਿਓਰ ਦੇ ਨੇਗੇ। ਇਹ ਤਿੰਨੋਂ ਹੀ ਸੂਟ ਨੇਗੇ ਜਿਹੜੇ ਉਹ 1000 ਰੁਪਏ ਦੇ ਵਿੱਚ, 1000 ਦੇ ਵਿੱਚ ਆਪਾਂ ਤੁਹਾਨੂੰ ਦੇ ਰਹੇ ਹਾਂਗੇ। ਉਸ ਤੋਂ ਬਾਅਦ ਜੋ ਅਗਲੇ ਪੀਸ ਨੇਗੇ ਇਹ ਜਿਵੇਂ ਮਸ਼ਲੀਨ ਦੇ ਦੁਪੱਟੇ ਨਾਲ ਨੇਗੇ। ਤੇ ਇਹ ਆਲ ਓਵਰ ਸੂਟ ਰਹੂਗਾ, ਮਸ਼ਲੀਨ ਦਾ ਦੁਪੱਟਾ ਰਹੂਗਾ 2.5 ਮੀਟਰ ਦਾ ਨਾਲ ਪ੍ਰਿੰਟਡ। ਤੇ ਉਸ ਤੋਂ ਬਾਅਦ ਇੱਕ ਮਸ਼ਲੀਨ ਦਾ ਇਹ ਸੂਟ ਰਹੂਗਾ, ਖੋਲ ਕੇ ਦਿਖਾ ਦਿੰਦੇ ਆ ਤੁਹਾਨੂੰ ਇੱਕ ਇੱਕ ਪੀਸ। ਤੇ ਇਹ ਮਸ਼ਲੀਨ ਵਾਲੇ ਦੁਪੱਟਿਆਂ ਨਾਲ ਜਿਹੜਾ ਸੂਟ ਰਹੂਗਾ ਉਹ ਰਹੂਗਾ ਜੀ 1100 ਰੁਪਏ, 1100 ਰੁਪਏ। ਬਹੁਤ ਜ਼ਿਆਦਾ ਘੱਟ ਰੇਟ ਦੇ ਉੱਤੇ ਆਪਾਂ ਇਹ ਸੂਟ ਦੇ ਰਹੇ ਹਾਂ। ਤੁਸੀਂ ਸੇਵ ਕਰਕੇ ਨੈਕਸਟ ਈਅਰ ਲਈ, ਨੈਕਸਟ ਸੀਜ਼ਨ ਲਈ ਆਪਣਾ ਰੱਖ ਸਕਦੇ ਹੋ। ਬਹੁਤ ਸੋਹਣੇ ਸੂਟ ਨੇ ਕਿਉਂਕਿ ਘੱਟ ਪ੍ਰਾਈਸ ਦੇ ਵਿੱਚ ਮਿਲ ਰਹੇ ਨੇਗੇ। ਇਹ ਆਪਣੇ ਕੋਲੇ ਮਸ਼ਲੀਨ ਦੇ ਦੁਪੱਟੇ ਨਾਲ ਰਹੂਗਾ। ਤੇ ਇੱਕ ਆਪਣੇ ਕੋਲੇ ਸੂਟ ਹੈਗਾ ਕੋਟਾ ਦੇ ਦੁਪੱਟੇ ਨਾਲ, ਇਹਦੇ ਵਿੱਚ ਇਹ ਪ੍ਰਿੰਟਿੰਗ ਸੂਟ ਹੈਗਾ ਤੇ ਐਦਾਂ ਆਪਾਂ ਨੇ ਇਹਦੇ ਉੱਤੇ ਵਰਕ ਕਰਵਾਇਆ ਹੋਇਆ ਹੈ। ਇਹ ਵਰਕ ਕਰਵਾਇਆ ਹੋਇਆ ਹੈਗਾ। ਇਹ ਸੂਟ ਆਪਣਾ ਸਲੀਵਸ ਦੇ ਉੱਤੇ ਆਊਗਾ, ਘੇਰੇ ਦੇ ਉੱਤੇ ਆਊਗਾ। ਇਹਨੂੰ ਕੱਟ ਵਰਕ ਵੀ ਕਰਵਾ ਸਕਦੇ ਹੋ ਤੇ ਐਦਾਂ ਵੀ ਰੱਖ ਸਕਦੇ ਹੋ ਤੁਸੀਂ। ਤੇ ਇਹਦੇ ਨਾਲ ਟਾਈ ਡਾਈ ਦੁਪੱਟਾ ਰਹੂਗਾ ਕੋਟਾ ਦਾ। ਤੇ ਇਹਦਾ ਵੀ ਪ੍ਰਾਈਸ ਆਪਾਂ 1100 ਰੁਪਏ ਦਾ ਹੀ ਦੇ ਰਹੇ ਹਾਂ ਜੀ, 1100 ਰੁਪਏ ਦੇ ਵਿੱਚ ਹੀ ਦਵਾਂਗੇ ਇਹ ਸੂਟ ਵਿਦ ਵਰਕ ਤੁਹਾਨੂੰ। ਤੇ ਇੱਕ ਲਾਸਟ ਪੀਸ ਆਪਣੇ ਕੋਲੇ ਇਹ 2x2 ਦਾ ਰਿਹਾ ਹੋਇਆ ਜੀ, ਲਾਸਟ ਪੀਸ ਹੈ, ਪੰਜ ਕਲਰ ਸੀਗੇ ਇਹਦੇ ਵਿੱਚ, ਸੋਲੋ ਪੀਸ ਹੈਗਾ ਇਹ। ਇਹਦੇ ਉੱਤੇ ਇੰਬੋਡਰੀ ਹੋਈ ਹੋਈ ਹੈ। ਇਹ ਹੈ ਜੋ ਇਹ ਇੰਬੋਡਰੀ ਹੋਈ ਹੋਈ ਹੈ, ਇਹਦੇ ਉੱਤੇ ਪ੍ਰਿੰਟ ਨਹੀਂ ਹੈਗਾ। ਬਹੁਤ ਸੋਹਣਾ ਲਾਸਟ ਪੀਸ ਹੈ ਇਹ ਵੀ ਆਪਾਂ 2x2 ਦਾ, ਇਹ 1200 ਦਾ ਸੂਟ ਹੈ ਜੀ, ਲਾਸਟ ਪੀਸ ਹੈ। ਸੋਲੋ ਸੋਲੋ ਪੀਸ ਰਹਿਣਗੇ ਜੀ, ਇਸ ਕਰਕੇ ਆਪਾਂ ਪ੍ਰਾਈਸ ਵੀ ਘੱਟ ਦੇ ਰਹੇ ਹਾਂਗੇ ਇਹਨਾਂ ਦਾ। ਤੇ ਇਹ ਵੀ ਪਿਓਰ ਦੇ ਦੁਪੱਟੇ ਨਾਲ ਸੂਟ ਹੈ, 2.5 ਮੀਟਰ ਦਾ ਦੁਪੱਟਾ ਰਹੂਗਾ। ਤੇ ਜੋ ਇਹਦੇ ਫਰੰਟ ਦੇ ਉੱਤੇ ਵਰਕ ਆਊਗਾ, ਫਰੰਟ ਦੇ ਉੱਤੇ ਵਰਕ ਆਊਗਾ, ਨਾਲ ਨਾਲ ਪ੍ਰਿੰਟ ਹੈ, ਨਾਲ ਨਾਲ ਵਰਕ ਹੈ, ਦੇਖ ਸਕਦੇ ਹੋ ਤੁਸੀਂ। ਇਹ ਸਾਰਾ ਵਰਕ ਹੋਇਆ ਹੋਇਆ ਜੀ, ਕਲੋਜ਼ ਤੋਂ ਦੇਖ ਸਕਦੇ ਹੋ ਤੁਸੀਂ, ਇਹ ਸਾਰਾ ਵਰਕ ਹੋਇਆ ਹੋਇਆ। ਇਹ ਆਪਾਂ 1300 ਰੁਪਏ ਦੇ ਵਿੱਚ ਦੇ ਰਹੇ ਹਾਂ ਜੀ ਹੁਣ ਡਿਸਕਾਊਂਟ ਪ੍ਰਾਈਸ ਤੇ 1300 ਰੁਪਏ ਦੇ ਵਿੱਚ। ਇਹ ਵੀ ਇੱਕ ਲਵਲੀਨ ਦਾ ਹੋਰ ਹੈ ਜੀ ਆਪਣੇ ਕੋਲ, ਬਟ ਇਹਦੀ ਬਾਟਮ ਦੇ ਉੱਤੇ ਵਰਕ ਕਰਵਾਇਆ ਹੋਇਆ ਆਪਾਂ ਨੇ, ਸਟ੍ਰੇਟ ਬਾਟਮ ਰਹੂਗੀ। ਇਹਦਾ ਪਿੰਕ ਬਾਟਮ ਦੇ ਉੱਤੇ ਇਹਦਾ ਵਰਕ ਕਰਵਾਇਆ ਹੋਇਆ। ਇਹਨੂੰ 1200 ਰੁਪਏ ਦੇ ਵਿੱਚ ਦੇ ਰਹੇ ਹਾਂ ਜੀ ਆਪਾਂ। ਇਹ ਵਿਦਆਊਟ ਦੁਪੱਟਾ ਹੈਗਾ। ਸ਼ਿਪਿੰਗ ਸਾਰਿਆਂ ਦੀ ਅਲੱਗ ਰਹੂਗੀ, ਸ਼ਿਪਿੰਗ ਸਾਰਿਆਂ ਦੀ ਐਕਸਟਰਾ ਰਹੂਗੀ, ਕੋਈ ਵੀ ਸ਼ਿਪਿੰਗ ਚਾਰਜਸ ਵਿੱਚ ਨਹੀਂ ਹੋਣਗੇ। ਜਿੱਦਾਂ ਪੰਜਾਬ ਦੇ ਵਿੱਚ 60 ਰੁਪਏ ਚੱਲਿਆ ਹੋਇਆ ਹੈਗਾ, ਕਿਤੇ ਵੀ ਆਪਾਂ ਦੇ ਰਹੇ ਹਾਂਗੇ, ਤੇ ਅਦਰ ਸਟੇਟਸ ਦੇ ਵਿੱਚ ਹੈਗਾ ਜੋ 120 ਰੁਪਏ, 130 ਰੁਪਏ, ਉਹਦੇ ਸਟੇਟਸ ਦੇ ਹਿਸਾਬ ਨਾਲ ਹੁੰਦਾ ਜੀ ਵੱਧ ਘੱਟ। ਤੇ ਇਹ ਨਾ ਕਿਹਾ ਕਰੋ ਵੀ ਇੰਨਾ ਹੈਗਾ, ਇੰਨਾ ਹੈਗਾ, ਅਸੀਂ ਨੇ ਕੋਈ ਇਹਦੇ ਵਿੱਚ ਉਹ ਨਹੀਂ ਕਰਨਾ ਹੁੰਦਾ ਹੈਗਾ। ਇਹ ਤੁਹਾਨੂੰ ਅਸੀਂ ਦੱਸ ਦਿੰਨੇ ਆਂਗੇ, 1 kg ਦੇ ਹਿਸਾਬ ਨਾਲ ਹੁੰਦਾ, ਜਿੰਨਾ ਜਿੰਨਾ ਤੁਹਾਡਾ weight ਵਧੀ ਜਾਂਦਾ ਹੈਗਾ, ਉਸ ਹਿਸਾਬ ਨਾਲ ਚਾਰਜਸ ਨੇ ਜੋ ਉਹ ਪਾਰਸਲ ਦੇ ਘੱਟ ਹੋ ਜਾਂਦੇ ਨੇਗੇ।
ਤੇ ਕੰਟਰੀਆਂ ਦਾ, ਅਲੱਗ-ਅਲੱਗ ਕੰਟਰੀਆਂ ਦਾ ਉਹ ਉਹਨਾਂ ਦੇ ਹਿਸਾਬ ਨਾਲ ਹੋਊਗਾ ਜੀ। ਉਹ ਅਸੀਂ ਟਾਈਮ ਤੇ ਦੱਸ ਦਿੰਦੇ ਹੁੰਦੇ ਆਂਗੇ, ਜਿਨ੍ਹਾਂ ਨੇ ਜਿੱਥੇ ਵੀ ਮੰਗਵਾਉਣਾ ਹੈਗਾ। ਸ਼ਿਪਿੰਗ ਐਕਸਟਰਾ ਰਹੂਗੀ। ਸਾਰੀ ਵੀਡੀਓ ਨੂੰ ਦੇਖ ਕੇ ਤੁਸੀਂ ਜੋ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਆਪਣਾ ਮੈਸੇਜ ਸੈਂਡ ਕਰ ਸਕਦੇ ਹੋ। Thank you.